21-22 ਮੌਤਾਂ ਹੋ ਗਈਆਂ ਜਾਅਲੀ ਸ਼ਰਾਬ। ਇਹ ਸਰਕਾਰ ਦੇ ਰਾਜ ਦੇ ਦੌਰਾਨ ਘਰ ਘਰ ਨਸ਼ਾ ਵਿਕਣ ਲੱਗ ਗਿਆ, ਜਾਅਲੀ ਸ਼ਰਾਬ ਵਿਕਣ ਲੱਗ ਗਈ। ਇਹਨਾਂ ਸਾਰੇ ਦੇ ਮਗਰ ਮੈਂ ਪਹਿਲੇ ਵੀ ਕਿਹਾ ਸੀ, ਆਮ ਆਦਮੀ ਪਾਰਟੀ ਦੇ ਐਮਐਲਏ ਖੁੱਲ੍ਹੀ ਛੁੱਟੀ ਦਿੱਤੀ ਹੈ ਇਹਨਾਂ ਨੇ ਇਹਨੂੰ ਵੇਚਣ ਵਾਲਿਆਂ ਨੂੰ, ਇਹਦਾ ਮਹੀਨਾ ਲੈਂਦੇ ਆ। ਅੱਜ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਮੁੱਖ ਮੰਤਰੀ ਕੇਜਰੀਵਾਲ ਬਚਾਉਣ ਨੂੰ ਲੱਗਿਆ ਹੈ ਤੇ ਪੰਜਾਬ ਦੇ ਲੋਕਾਂ ਜਿਨ੍ਹਾਂ ਦੇ ਇਹ ਮੌਤਾਂ ਹੋ ਰਹੀਆਂ, ਉਹਨੂੰ ਕੋਈ ਫਿਕਰ ਨਹੀਂ ਉਹਦਾ। ਹੁਣ ਜਿਹੜਾ ਜਿੰਨਾ ਵੱਡਾ ਹਾਦਸਾ ਹੋਇਆ ਹੈ, ਉਹਦੇ ਆਪਣੇ ਜ਼ਿਲ੍ਹੇ 'ਚ ਹੋਇਆ ਹੈ। ਮੈਂ ਪੁੱਛਣਾ ਚਾਹਣਾ, ਜਦੋਂ ਕਾਂਗਰਸ ਦੇ ਰਾਜ ਵਿੱਚ ਹੋਇਆ ਸੀ, ਆਹੀ ਭਗਵੰਤ ਮਾਨ ਕਹਿੰਦਾ ਸੀ ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਐਕਸਾਈਜ਼ ਮਿਨਿਸਟਰ ਤੇ ਉਹ ਪਰਚਾ ਹੋਣਾ ਚਾਹੀਦਾ ਹੈ, ਤੇ ਹੁਣ ਕਿਉਂ ਨਹੀਂ ਕਰਦਾ? ਹੁਣ ਮੁੱਖ ਮੰਤਰੀ ਦਾ ਕੱਲਾ ਇੱਕੋ ਹੀ ਨਿਸ਼ਾਨਾ ਹੈ ਕਿ ਮੈਂ ਕੇਜਰੀਵਾਲ ਨੂੰ ਬਚਾਉਣਾ ਹੈ, ਜਿਹਨੇ ਹਜ਼ਾਰ ਕਰੋੜਾਂ ਦੀ ਕਰਪਸ਼ਨ ਕਰਕੇ ਅੱਜ ਉਹਨੂੰ ਅੰਦਰ ਦਿੱਤਾ ਪਿਆ ਹੈ। ਸੋ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਤਬਾਹੀ ਲਿਆਂਦੀ।